ਜੇਕਰ ਸਰਦੀਆਂ ਦੇ ਮੌਸਮ ਦੇ ਵਿੱਚ ਫਰਿੱਜ 'ਚ ਤੁਸੀਂ ਵੀ ਕੱਚਾ ਦੁੱਧ ਰੱਖਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਕੱਚਾ ਦੁੱਧ ਜੋ ਫਰਿੱਜ 'ਚ ਰੱਖਿਆ ਹੁੰਦਾ ਉਸ ਦੇ ਵਿੱਚ ਇੱਕ ਵਾਇਰਸ ਬਣ ਜਾਂਦਾ ਜਿਹੜਾ ਪੰਜ ਦਿਨਾਂ ਤੱਕ ਜਿਉਂਦਾ ਰਹਿੰਦਾ ਤੇ ਸਰੀਰ ਤੇ ਇਸ ਦੇ ਪ੍ਰਭਾਵ ਹੋ ਸਕਦੇ ਨੇ ਜੇਕਰ ਉਸ ਕੱਚੇ ਦੁੱਧ ਨੂੰ ਅਸੀਂ ਉਸੇ ਤਰ੍ਹਾਂ ਬਿਨਾਂ ਉਬਾਲੇ ਪੀਂਦੇ ਹਾਂ। ਜੇਕਰ ਕਿਸੇ ਗਾਂ ਜਾਂ ਮੱਝ ਨੂੰ ਕੋਈ ਇਨਫੈਕਸ਼ਨ ਹੋ ਜਾਂਦੀ ਹੈ ਤਾਂ ਇਸ ਦਾ ਵਾਇਰਸ ਦੁੱਧ ਤੱਕ ਪਹੁੰਚ ਸਕਦਾ ਹੈ। ਜੇਕਰ ਇਸ ਦੁੱਧ ਨੂੰ ਚੰਗੀ ਤਰ੍ਹਾਂ ਨਾ ਉਬਾਲਿਆ ਜਾਵੇ ਤਾਂ ਕੱਚੇ ਦੁੱਧ ਵਿੱਚ ਇਹ ਵਾਇਰਸ ਕਈ ਦਿਨਾਂ ਤੱਕ ਜਿੰਦਾ ਰਹਿ ਸਕਦੇ ਨੇ। ਸਟੈਨਫੋਰਡ ਯੂਨੀਵਰਸਿਟੀ ਦੇ ਤਾਜ਼ਾ ਅਧਿਐਨ ਦੀ ਗੱਲ ਕਰੀਏ ਤਾਂ ਜਦੋਂ ਕੱਚੇ ਦੁੱਧ ਨੂੰ ਫਰਿੱਜ ਦੇ ਵਿੱਚ ਰੱਖਿਆ ਜਾਂਦਾ ਹੈ, ਫਲੂ ਦਾ ਵਾਇਰਸ ਪੰਜ ਦਿਨਾਂ ਤੱਕ ਜਿੰਦਾ ਰਹਿ ਸਕਦਾ ਹੈ। ਅਧਿਐਨ ਨੇ ਇਹ ਦਿਖਾਇਆ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਕੱਚੇ ਦੁੱਧ ਦੇ ਵਿੱਚ ਇਨਫਲੂਐਂਜ਼ਾ ਯਾਨੀ ਕਿ ਫਲੂ ਦਾ ਵਾਇਰਸ ਲੰਮੇ ਸਮੇਂ ਤੱਕ ਜਿੰਦਾ ਰਹਿੰਦਾ ਹੈ। ਇਸੇ ਦੇ ਨਾਲ ਇਨਫੈਕਸ਼ਨ ਦੇ ਖਤਰਿਆਂ ਦੀ ਚਿੰਤਾ ਵੱਧ ਗਈ ਹੈ। ਇਹ ਅਧਿਐਨ ਉਸ ਸਮੇਂ ਹੋਰ ਵੀ ਮਹੱਤਵਪੂਰਨ ਬਣ ਜਾਂਦਾ ਹੈ ਜਦੋਂ ਡੇਅਰੀ ਪਸ਼ੂਆਂ ਦੇ ਵਿੱਚ ਬਰਡ ਫਲੂ ਦੇ ਫੈਲਣ ਕਾਰਨ ਵਿਸ਼ਵ ਭਰ ਦੇ ਵਿੱਚ ਇੱਕ ਨਵੇਂ ਸਿਹਤ ਸੰਕਟ ਦਾ ਖਤਰਾ ਪੈਦਾ ਹੋ ਗਿਆ। ਰਿਪੋਰਟ ਮੁਤਾਬਕ ਸਟੈਨਫੋਰਡ ਯੂਨੀਵਰਸਿਟੀ ਦੇ Doerr School of Sustainability and Engineering School ਦੇ ਸੀਨੀਅਰ ਖੋਜਕਰਤਾ ਅਲੈਗਜ਼ੈਂਡਰੀਆ ਬੋਹਮ ਨੇ ਕਿਹਾ ਕਿ ਇਸ ਅਧਿਐਨ ਦੇ ਵਿੱਚ ਇਹ ਪਾਇਆ ਗਿਆ ਕਿ ਕੱਚੇ ਦੁੱਧ ਦੇ ਸੇਵਨ ਦੇ ਨਾਲ ਏਵੀਅਨ ਫਲੂ ਯਾਨੀ ਕਿ ਬਰਡ ਫਲੂ ਦੀ ਲਾਗ ਦਾ ਖਤਰਾ ਵੱਧ ਸਕਦਾ ਹੈ। ਦੱਸ ਦਈਏ ਕਿ ਪਾਸਚਰਾਈਜੇਸ਼ਨ ਉਹ ਪ੍ਰਕਿਰਿਆ ਹੈ ਜਿਸ ਦੇ ਵਿੱਚ ਦੁੱਧ 'ਚ ਮੌਜੂਦ ਹਾਨੀਕਾਰਕ ਬੈਕਟੀਰੀਆ ਤੇ ਵਾਇਰਸ ਨੂੰ ਉਬਾਲ ਕੇ ਨਸ਼ਟ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਿਨਾਂ ਕੱਚਾ ਦੁੱਧ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਜਿਹੜੇ ਲੋਕ ਕੱਚਾ ਦੁੱਧ ਪੀਣਾ ਪਸੰਦ ਕਰਦੇ ਨੇ, ਉਹਨਾਂ ਨੂੰ ਜ਼ਿਆਦਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੁੰਦਾ ਹੈ ਕਿ ਕੱਚੇ ਦੁੱਧ ਦੇ ਵਿੱਚ ਪੈਸਚਰਾਈਜ਼ਡ ਦੁੱਧ ਦੇ ਨਾਲੋਂ ਜ਼ਿਆਦਾ ਪੌਸ਼ਟਿਕ ਤੱਤ, ਐਂਜ਼ਾਈਮ ਤੇ ਉਹ ਹੋਰ ਵੀ ਬਹੁਤ ਸਾਰੇ ਤੱਤ ਹੁੰਦੇ ਨੇ ਜੋ ਸਰੀਰ ਦੇ ਲਈ ਬੇਹੱਦ ਫਾਇਦੇਮੰਦ ਸਾਬਿਤ ਹੋ ਸਕਦੇ ਨੇ। ਕੱਚਾ ਦੁੱਧ ਪ੍ਰਤੀਰੋਧਕ ਸ਼ਕਤੀ ਵਧਾਉਣ ਦਾ ਵੀ ਦਾਅਵਾ ਕਰਦਾ ਹੈ। ਹਾਲਾਂਕਿ ਐਫ ਡੀ ਏ ਨੇ ਇਹ ਸਪਸ਼ਟ ਤੌਰ ਤੇ ਚੇਤਾਵਨੀ ਦੇ ਦਿੱਤੀ ਹੈ ਕਿ ਕੱਚੇ ਦੁੱਧ ਦਾ ਸੇਵਨ ਕਰਨ ਦੇ ਨਾਲ ਦੋ ਸੌ ਤੋਂ ਵੱਧ ਬਿਮਾਰੀਆਂ ਦਾ ਖਤਰਾ ਵੱਧ ਸਕਦਾ ਹੈ। ਇਸ ਦੇ ਵਿੱਚ ਈ ਕੋਲੀ, ਸਾਲਮੋਨੇਲਾ ਤੇ ਹੋਰ ਹਾਨੀਕਾਰਕ ਬੈਕਟੀਰੀਆ ਸ਼ਾਮਲ ਹੁੰਦੇ ਨੇ ਜੋ ਖਾਸ ਕਰਕੇ ਬੱਚਿਆਂ, ਬਜ਼ੁਰਗਾਂ, ਗਰਭਵਤੀ ਔਰਤਾਂ ਤੇ ਕਮਜ਼ੋਰ ਪ੍ਰਤੀਰੋਧਕ ਸ਼ਕਤੀ ਵਾਲੇ ਵਿਅਕਤੀਆਂ ਦੇ ਲਈ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਜਾਣਕਾਰੀ ਮੁਤਾਬਕ ਕਈ ਤੱਥ ਕੱਢੇ ਗਏ ਨੇ ਤੇ ਇਹ ਤੱਥ ਇਹ ਦਰਸਾਉਂਦੇ ਨੇ ਕਿ ਫਲੂ ਦਾ ਵਾਇਰਸ ਕੱਚੇ ਦੁੱਧ ਵਿੱਚ ਲੰਮੇ ਸਮੇਂ ਤੱਕ ਸਰਗਰਮ ਰਹਿ ਸਕਦਾ ਹੈ ਤੇ ਡੇਅਰੀ ਫਾਰਮਾਂ ਵਿੱਚ ਹੋਰ ਸਤਹ ਤੇ ਸਮੱਗਰੀ ਨੂੰ ਵੀ ਦੂਸ਼ਿਤ ਕਰ ਸਕਦਾ ਹੈ, ਜਿਸ ਨਾਲ ਵਾਇਰਸ ਜਾਨਵਰਾਂ, ਮਨੁੱਖਾਂ ਦੇ ਵਿੱਚ ਫੈਲ ਸਕਦਾ ਹੈ। ਅਜਿਹੇ ਦੇ ਵਿੱਚ ਲੋਕਾਂ ਨੂੰ ਇਸ ਖੋਜ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਅਧਿਐਨ ਦੇ ਸਹਿ ਲੇਖਕ ਮੇਂਗ ਯਾਂਗ ਚਾਂਗ ਦਾ ਕਹਿਣਾ ਹੈ ਕਿ ਇਸ ਖੋਜ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਕੱਚੇ ਦੁੱਧ ਵਿੱਚ ਕਈ ਦਿਨਾਂ ਤੱਕ ਸਰਗਰਮ ਰਹਿਣ ਵਾਲਾ ਫਲੂ ਦਾ ਵਾਇਰਸ ਸਿਹਤ ਲਈ ਨਵਾਂ ਖਤਰਾ ਪੈਦਾ ਕਰਦਾ ਹੈ। ਖੋਜਕਰਤਾਵਾਂ ਨੇ ਖੋਜ ਦੌਰਾਨ ਇਹ ਵੀ ਪਾਇਆ ਕਿ ਫਲੂ ਵਾਇਰਸ ਦੀ ਜੈਨੇਟਿਕ ਸਮੱਗਰੀ ਯਾਨੀ ਕਿ ਆਰ ਐਨ ਏ ਕੱਚੇ ਦੁੱਧ ਵਿੱਚ ਸਤਵੰਜਾ ਦਿਨਾਂ ਤੱਕ ਮੌਜੂਦ ਰਹੀ, ਜਦਕਿ ਪੈਸਚਰਾਈਜੇਸ਼ਨ ਦੁਆਰਾ ਦੁੱਧ ਤੋਂ ਵਾਇਰਸ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ ਤੇ ਵਾਇਰਲ ਆਰ ਐਨ ਏ ਦੀ ਮਦਦ ਨੱਬੇ ਪਰਸੈਂਟ ਤੱਕ ਘਟ ਜਾਂਦੀ ਹੈ। ਹਾਲਾਂਕਿ ਪੂਰੀ ਤਰ੍ਹਾਂ ਖਤਮ ਨਹੀਂ ਹੁੰਦਾ। ਮਾਹਿਰਾਂ ਦਾ ਕਹਿਣਾ ਹੈ ਕਿ ਬਰਡ ਫਲੂ ਵਰਗੀਆਂ ਬਿਮਾਰੀਆਂ ਦੇ ਫੈਲਣ ਦੌਰਾਨ ਕੱਚੇ ਦੁੱਧ ਦੀ ਵਧੇਰੇ ਨਿਗਰਾਨੀ ਕਰਨੀ ਜ਼ਰੂਰੀ ਹੋ ਜਾਂਦੀ ਹੈ।